ਮੈਂ ਸਿੰਘ ਸਾਹਿਬ ਜੀ ਕੋਲ ਲਗਾਤਾਰ ਆਉਂਦਾ ਰਿਹਾ ਅੱਜ ਵੀ ਆਇਆ ਸੀ ਕਿ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਅਸੀਂ ਸਿਰਫ ਕਹਿੰਦੇ ਨਹੀਂ ਪੂਰੀ ਕੌਮ ਦੀਆਂ ਨਜ਼ਰਾਂ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗੀਆਂ ਹੋਈਆਂ ਨੇ ਸਾਡੀਆਂ ਇਸ ਵੇਲੇ ਤਿੰਨ ਵੱਡੀਆਂ ਸੰਸਥਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀ ਦਲ ਤੇ ਤਿੰਨੇ ਸੰਸਥਾਵਾਂ ਜਿਹੜੀਆਂ ਇਸ ਵੇਲੇ ਉਹਨਾਂ ਦੇ ਮੁਖੀ ਜਿਹੜੇ ਆ ਉਹ ਆਪਣੇ ਅਹੁਦਿਆਂ ਤੋਂ ਅਲੱਗ ਬੈਠੇ ਨੇ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਬੀਤੇ ਦਿਨੀ ਜੋ ਬਰਤਾਰਾ ਵਾਪਰਿਆ ਉਹ ਤੁਹਾਡੇ ਸਾਹਮਣੇ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਬੈਠੇ ਨੇ। ਸ਼੍ਰੋਮਣੀ ਕਾਲੀਦਲ ਦੇ ਪ੍ਰਧਾਨ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਬੈਠੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਬੇਨਤੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਵੀ ਫੋਨ ਤੇ ਗੱਲ ਹੋਈ ਏ ਔਰ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਸ ਦਾ ਮੈਂ ਵੀ ਹਿੱਸਾ ਇਹ ਅਪੀਲ ਕੀਤੀ ਏ ਬੇਨਤੀ ਕੀਤੀ ਏ ਕਿ ਅਜੇ ਹਾਲਾਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਤਿੰਨ ਪ੍ਰਮੁੱਖ ਸੰਸਥਾਵਾਂ ਨੇ ਇਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈਗੀ ਜੋ ਦੁਸ਼ਮਣ ਚਾਹੁੰਦਾ ਉਹ ਅਸੀਂ ਨਾ ਕਰੀਏ ਦੁਸ਼ਮਣ ਕੀ ਚਾਹੁੰਦਾ ਹੈ ਕਿ ਖਾਲਸਾ ਪੰਥ ਦੀਆਂ ਜਿਹੜੀਆਂ ਤਿੰਨ ਸੰਸਥਾਵਾਂ ਨੇ ਇਹ ਕਮਜ਼ੋਰ ਹੋਣ ਔਰੇ ਲਵਾਰਸ ਹੋਣ ਤੇ ਖਾਲਸਾ ਪੰਥ ਜਿਹੜਾ ਉਹ ਚਾਹੁੰਦਾ ਹੈ ਕਿ ਸਾਡੇ ਵਿੱਚ ਏਕਤਾ ਹੋਵੇ ਅਸੀਂ ਇੱਕ ਝੁੱਟ ਹੋਈਏ ਔਰ ਪੰਥ ਪ੍ਰਸਤੀ ਦੇ ਰਾਹ ਦੇ ਉੱਤੇ ਚੱਲਦੇ ਹੋਏ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸਾਡੇ 10 ਗੁਰੂ ਸਾਹਿਬਾਨ ਨੇ ਜੋ ਸਾਨੂੰ ਹੁਕਮ ਕੀਤਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇ ਉਹ ਗ੍ਰੰਥ ਅਸੀਂ ਉਸ ਦੇ ਪਹਿਰੇਦਾਰ ਬਣੀਏ 2 ਦਸੰਬਰ ਦੇ ਫੈਸਲੇ ਲੈ ਕੇ ਅਕਾਲੀ ਦਲ ਦੇ ਦੋ ਫਾੜ ਹੋ ਗਿੱ ਕੀ ਹੋਵੇਗੀ ਕੋਈ ਦੋ ਫਾੜ ਨਹੀਂ ਹੋਏਗਾ ਸ਼੍ਰੋਮਣੀ ਅਕਾਲੀ ਦਲ ਇੱਕ ਝੋਟ ਹੋਵੇਗਾ ਔਰ ਮੈਂ ਇਹੋ ਹੀ ਤਾਂ ਬੇਨਤੀ ਕਰਨ ਆਇਆ ਇਹੋ ਹੀ ਬੇਨਤੀ ਕਰਨ ਆਇਆ ਕਿ ਸਾਡੇ ਜਿਹੜੇ ਸੂਝਵਾਨ ਲੋਕ ਨੇ ਜਿਹੜੇ ਪੰਥ ਪ੍ਰਸਤੀ ਦਾ ਪੱਲਾ ਫੜ ਕੇ ਚੱਲਦੇ ਨੇ ਉਹ ਅੱਜ ਮੂਕ ਦਰਸ਼ਕ ਬਣ ਕੇ ਨਾ ਬੈਠਣ ਉਹ ਇੱਕ ਪੁਲ ਦਾ ਕੰਮ ਕਰਨ ਇਕੱਠੇ ਹੋਣ ਔਰ ਇੱਕ ਜੁੜਤਾ ਦੇ ਨਾਲ ਅੱਗੇ ਆਉਣ ਨਕਾ ਵਿੱਚ ਇਹ ਗੋਸ਼ਾ ਹੈ ਕਿ 2 ਦਸੰਬਰ ਦੇ ਫੈਸਲੇ ਲੈ ਕੇ ਜਥੇਦਾਰਾਂ ਨੂੰ ਬਦਲਿਆ ਗਿਆ ਕਿਵੇਂ ਦੇਖੋ ਇਸ ਤਰ੍ਹਾਂ ਨਹੀਂ ਬਦਲੇ ਜਾਂਦੇ ਜਥੇਦਾਰ ਜਥੇਦਾਰ ਕੌਮ ਦੇ ਜਥੇਦਾਰ ਨੇ ਸੋ ਇੱਕ ਅੱਛੇ ਤਰੀਕੇ ਦੇ ਨਾਲ ਉਹਦਾ ਹੱਲ ਕੱਢਣ ਦੀ ਲੋੜ ਹੈਗੀ ਹੈ। ਕਮੇਟੀ ਨੇ ਬਦਲੇ ਦੇਖੋ ਜਿਹੜੇ ਚੁਣੀ ਨੁਮਾਇੰਦੇ ਹੈ ਜਥੇਦਾਰ ਬੰਦੀ ਹੈ ਉਹਦੀ ਉਹਦੀ ਐਗਜ਼ੀਕਟਿਵ ਕਮੇਟੀ ਨੇ ਬਦਲੇ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਣ ਚੁਣਦਾ ਖਾਲਸਾ ਪੰਥ ਤੇ ਪੰਜਾਬੀ ਔਰ ਗੁਰੂ ਨਾਨਕ ਨਾਮਲੇਵਾ ਸਿੱਖ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਆ ਸੋ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆ ਮੈਂ ਕਿਉਂ ਕਿਹਾ ਕਿ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਸਿਰ ਜੋੜ ਕੇ ਬੈਠਣ ਇਹਦਾ ਹੱਲ ਕੱਢੋ ਸਿਰ ਜੁੜੇਗਾ ਕਿੰਦਾ ਜਿੱਥੇ ਜੁੜੇਗਾ ਜੀ ਦੇਖੋ ਪਤਾ ਕੀ ਹੁੰਦਾ ਦੇਖੋ ਹਰ ਚੀਜ਼ ਦਾ ਆ ਹਰ ਚੀਜ਼ ਦਾ ਹੱਲ ਜਿਹੜਾ ਉਹ ਗੱਲਬਾਤ ਹੁੰਦੀ ਹੈ ਤੇ ਇਸ ਦਾ ਹੱਲ ਵੀ ਇਹੋ ਏ ਕਿ ਅਸੀਂ ਇੱਕ ਜੁੜਤਾ ਦੇ ਨਾਲ ਇਸ ਪਾਸੇ ਵੱਲ ਵਧੀਏ ਇਹ ਕਿ ਜੁੜ ਕਿਵੇਂ ਹੋ ਸਕਦਾ ਜਦੋਂ ਹੁਕਮਨਾਮੇ ਨਹੀਂ ਮੰਨੇ ਕਾਲਦੋਸ ਸਾਹਿਬ ਜਿਹੜੇ ਹੁਕਮ ਹੁਕਮਨਾਮਾ ਮੰਨਣਾ ਪਏਗਾ ਕੋਈ ਵੀ ਸਿੱਖ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਨਹੀਂ ਹੋ ਸਕਦਾ ਤੇ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜਿਹੜਾ ਉਹ ਸਿੱਖ ਕੌਮ ਦੇ ਲਈ ਸਰਵ ਪ੍ਰਵਾਨ ਤੇ ਸੋ ਇਸ ਕਰਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਿਹੜੇ ਆ ਉਹ ਹਮੇਸ਼ਾ ਸਮੇਂ-ਸਮੇਂ ਵੀ ਤੁਸੀਂ ਦੇਖਿਆ ਬਹੁਤ ਸਾਰੀਆਂ ਘਟਨਾਵਾਂ ਬੀਤੇ ਵਿੱਚ ਵਾਪਰੀਆਂ ਨੇ ਤੇ ਅਖੀਰ ਜੋ ਮੈਂ ਫੇਰ ਇਹ ਗੱਲ ਕਾਂਗਾ ਕਾਲ ਤੱਕ ਤਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਉਹ ਸ਼ਾਨ ਜਿਹੜੀ ਹੈ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਮਿਕਰਮ ਜੀ ਠੀਕ ਨਹੀਂ ਜਿਹੜਾ ਕਿਹਾ ਇਹ ਇਤਰਾਜ ਤਾ ਜਿਹੜਾ ਸਿੰਘ ਸਾਹਿਬ ਨੂੰ ਜਿਹੜਾ ਹੈ ਸ਼ਿਵਾਮੁਖੀ ਤੇ ਜਾਂ ਕਿੱਥੇ ਕੀ ਕਹਨੇ ਦੋ ਦੇਖੋ ਇਹ ਕਈ ਤਰ੍ਹਾਂ ਦੀਆਂ ਕਟੜਾਵਾਂ ਰਾਜਨੀਤਿਕ ਤੌਰ ਤੇ ਚਲਦੀਆਂ ਰਹਿੰਦੀਆਂ ਨੇ ਇਹਨਾਂ ਦਾ ਇੱਕ ਵੱਖਰਾ ਰੂਟ ਹੈ ਮੈਂ ਗੱਲ ਜਿਹੜੀ ਗੱਲ ਕਹਿ ਰਿਹਾ ਉਹ ਹੈਗੀ ਹੈ ਬਹੁਤ ਵੱਡੇ ਪੱਦਰ ਦੇ ਉੱਤੇ ਵਿਰਾਟ ਰੂਪ ਦੇ ਵਿੱਚ ਸੋਚਣ ਵਾਲੀ ਗੱਲ ਕਿ ਸਾਡੀਆਂ ਤਿੰਨ ਸੰਸਥਾਵਾਂ ਜਿਹੜੀਆਂ ਸਾਡੇ ਤਿੰਨ ਪਿੱਲਰ ਨੇ ਸਿੱਖ ਕੌਮ ਦੇ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਿਰਜਿਆ ਔਰ ਇਸੇ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ 14 ਦਸੰਬਰ 1920 ਨੂੰ ਸ਼੍ਰੋਮਣੀ ਕਾਲੀ ਦਲ ਬਣਿਆ ਇੱਥੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸੀ ਜੀ ਉਹਨਾਂ ਨੇ ਕਿਹਾ ਕਿ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਵਾਸਤੇ ਕਿਤੇ ਜਰਾ ਵਿਅਕਤੀ ਵਿਸ਼ੇਸ਼ ਕੌਣ ਨੇ ਮੈਂ ਤੁਹਾਨੂੰ ਜਿੰਨੀ ਗੱਲ ਕਹਿਣੀ ਸੀ ਮੈਂ ਕਹਿ ਚੁੱਕਾ ਤੇ ਆਪਾਂ ਇਸ ਪਾਸੇਬਲ ਮੈਂ মিডিਆ ਨੂੰ ਅਪੀਲ ਕਰਾਂਗਾ ਕਿ মিডিਆ ਵੀ ਆਪਣੀ ਭੂਮਿਕਾ ਨਿਭਾਵੇ ਔਰ ਇੱਕ ਜੁੜਤਾ ਵਾਲੇ ਪਾਸੇ ਆਉਣ ਦੀ ਲੋਟ ਹੈ ਜੋ ਦਸੰਬਰ ਤੋਂ ਬਾਅਦ ਇੱਕ ਵਿਅਕਤੀ ਵਿਸ਼ੇਸ਼ ਹੀ ਸਾਹਮਣੇ ਦਿਖਾਈ ਦੇ ਰਿਹਾ ਜੋ ਕੁਝ ਵੀ ਹੁਣ ਤੱਕ ਹੋਏ ਕਿ ਵਿਅਕਤੀ ਵਸ਼ੇਸ਼ ਦੁਆਰਾ ਹੀ ਦਿਖਾਇਆ ਕਿ ਇੱਕ ਸਿਆਸਤਨ ਬਚਾਉਣ ਵਾਸਤੇ ਇਹ ਸਭ ਕੁਝ ਹੋ ਰਿਹਾ ਕਿਉਂਕਿ ਬੀਤੇ ਜਨ ਜਦੋਂ ਅੰਤਰੀ ਕਮੇਟੀ ਵੱਲੋਂ ਫੈਸਲਾ ਆ ਉਸ ਤੋਂ ਬਾਅਦ ਇੱਕ ਸੰਗਤ ਇਹ ਸਾਰੀਆਂ ਵਿਚਾਰਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੈੱਡ ਗ੍ਰੰਥੀ ਸਚਕੰਡ ਸ੍ਰੀ ਹਰਮੰਦਰ ਸਾਹਿਬ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨਾਲ ਤੁਹਾਡੇ ਸਾਹਮਣੇ ਡੇਢ ਦੋ ਘੰਟੇ ਜਿਹੜੇ ਅਸੀਂ ਬੈਠੇ ਆ ਵਿਚਾਰਾਂ ਕੀਤੀਆਂ ਉਹ ਜਿਹੜੀਆਂ ਗੱਲਾਂ ਹਰ ਮੀਡੀਆ ਦੇ ਵਿੱਚ ਨਹੀਂ ਕੀਤੀਆਂ ਜਾ ਸਕਦੀ ਬਸ ਠੀਕ ਹੈ ਜੀ ਧੰਨਵਾਦ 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 ਅਕਾਲੀ ਦਲ ਦੇ ਪ੍ਰਧਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀ ਸਿੰਘ ਜਿਹੜਾ ਹਟਾਇਆ ਸੇਵਾਮੁਖਤ ਕੀਤਾ ਗਿਆ ਐਡੀਪੀਸੀ ਦੇ ਪ੍ਰਧਾਨ ਹੋਏ ਉਹ ਕਾਲ ਤੱਕ ਦੇ ਹਦੇਸਾਂ ਨੂੰ ਟੰਗੇ ਤੇ ਮਿਸ ਦਿੱਤੇ ਕੀ ਵੀ ਦੇਖੋ ਨਹੀਂ ਨਹੀਂ ਸੁ ਦੇਖੋ ਮੈਂ ਕੀ ਕਹਿ ਰਿਹਾ ਮੈਂ ਕਹਿ ਰਿਹਾ ਕਿ ਅਸੀਂ ਜਿਹੜੀਆਂ ਤਿੰਨ ਸੰਸਥਾਵਾਂ ਨੇ ਨਾ ਪਰ ਉਹ ਮੰਦੀ ਨਹੀਂ ਕਿਸੇ ਲਈ ਸਭ ਕੁਝ ਹੋਏਗਾ ਸਮ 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 ਲੱਗੇ ਬਹੁਤ ਜਲਦੀ ਬਹੁਤ ਜਲਦੀ ਬਹੁਤ ਜਲਦੀ ਬਸ ਜੀ ਬਸ ਬਸ ਪ੍ਰਕਾਸ਼ ਸਾਹਿਬ ਜਿਹੜਾ ਫੈਸਲਾ ਹੈ ਸੇਵਾਮੁਖਤ ਹੋ ਉਹ ਕੀ ਬਾਤ